ਹਲਕਾ ਨਕੋਦਰ ਦੇ ਮੁਹੱਲਾ ਰਵਿਦਾਸਪੁਰਾ ਦੇ ਰਹਿਣ ਵਾਲੇ ਇਹ ਨੇ ਸੁਦੇਸ਼ ਕੁਮਾਰ, ਜਿਨ੍ਹਾਂ ਦੀ ਧਰਮ ਪਤਨੀ ਸਰਬਜੀਤ ਕੌਰ ਕੌਂਸਲਰ ਨੇ ਤੇ ਜਿਨ੍ਹਾਂ ਦੇ ਪੁੱਤ ਨੇ ਆਪਣੇ ਹੀ ਮੁਹੱਲੇ ਦੇ ਵਿੱਚ ਕੁਝ ਅਜਿਹਾ ਕਰ ਦਿੱਤਾ ਕਿ ਜਿਸ ਤੋਂ ਬਾਅਦ ਨਕੋਦਰ ਪੁਲਿਸ ਨੇ ਸਖਤ ਐਕਸ਼ਨ ਲੈਂਦੇ ਹੋਏ ਕੌਂਸਲਰ ਸਰਬਜੀਤ ਕੌਰ ਅਤੇ ਉਸ ਦੇ ਪੁੱਤਰ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ, ਜਿਸ ਦੇ ਬਾਰੇ ਪਤਾ ਲੱਗਦੇ ਹੀ ਸੁਦੇਸ਼ ਕੁਮਾਰ ਹੋਰਾਂ ਨੇ ਆਪਣੇ ਸਮਰਥਕਾਂ ਨੂੰ ਨਾਲ ਲੈ ਕੇ ਥਾਣੇ ਮੂਹਰੇ ਤੱਪੜ ਵਿਛਾ ਕੇ SHO ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾ ਦਿੱਤੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੁਦੇਸ਼ ਕੁਮਾਰ ਹੋਰਾਂ ਨੇ ਜੋ ਕਿਹਾ, ਪਹਿਲਾਂ ਉਹ ਸੁਣ ਲਓ, ਫਿਰ ਉਹ ਵੀਡੀਓ ਵੀ ਦਿਖਾਵਾਂਗੇ ਜਿਸ ਨੇ ਸਾਰੀ ਗੇਮ ਪਲਟਾ ਦਿੱਤੀ ਹੈ।
ਮੇਰਾ ਨਾਮ ਸੁਦੇਸ਼ ਕੁਮਾਰ ਹੈ ਜੀ, ਮੇਰੇ ਵਾਈਫ ਸਰਬਜੀਤ ਕੌਰ ਕੌਂਸਲਰ ਹੈ ਜੀ।
ਅੱਜ ਕੀ ਕਾਰਨ ਹੋਇਆ ਜਿਹੜਾ ਤੁਹਾਨੂੰ ਥਾਣੇ ਮੂਹਰੇ ਧਰਨਾ ਦੇਣਾ ਪੈ ਰਿਹਾ?
ਧਰਨਾ ਜੀ, ਇਹ ਗੱਲ ਇਦਾਂ ਆ ਕਿ ਮੇਰੇ ਬੇਟੇ ਦਾ ਤੇ ਮਾਸਟਰ ਜਸ਼ਪਾਲ ਜੀ ਸਾਡੇ ਮੇਰੀ ਸਿਸਟਰ ਦਾ ਦਿਓਰ ਲੱਗਦਾ ਜੀ, ਉਹ ਬਿਲਕੁਲ ਸਾਡੇ ਗਲੀ ਦੇ ਵਿੱਚ ਨਾਲ ਹੀ ਉਹਨਾਂ ਦਾ ਘਰ ਆ ਤੇ ਇਹਨਾਂ ਦਾ ਕੋਈ ਮਾੜਾ ਮੋਟਾ ਕੋਈ ਝਗੜਾ, ਲੇਕਿਨ ਉਹਦੇ ਵਿੱਚ ਮੇਰੀ ਵਾਈਫ ਦਾ ਕੋਈ ਰੋਲ ਨਹੀਂ ਗਾ। ਠੀਕ ਹੈ ਜੀ। ਇਹਨਾਂ ਨੇ ਪੋਲੀਟੀਕਲੀ ਦਬਾਅ ਦੇ ਥੱਲੇ ਆ ਕੇ ਮੇਰੀ ਵਾਈਫ ਦੇ ਵੀ ਪਰਚਾ ਕੱਟਿਆ ਸੰਜੀਵ ਕਪੂਰ ਨੇ ਰਿਆ ਤੇ ਮੈਂ ਉਹ ਤੋਂ ਪੜ੍ਹੀ ਆ ਤੇ ਅਸੀਂ ਇੱਥੇ ਬੈਠੇ ਆ ਤੇ ਸਾਨੂੰ ਇਸ ਵੇਲੇ ਅਸੀਂ ਡੀਐਸਪੀ ਨੂੰ ਵੀ ਮਿਲ ਕੇ ਆਏ, ਸਾਨੂੰ ਆਸ਼ਵਾਸਨ ਨਹੀਂ ਕੋਈ ਮਿਲਿਆ ਹਾਲੇ।
ਤੁਹਾਨੂੰ ਦੱਸਿਆ ਨਹੀਂ ਗਿਆ ਕਿ ਤੁਹਾਡੇ ਤੇ ਪਰਚਾ ਹੋਇਆ ਜਾਂ ਨਹੀਂ ਹੋਇਆ?
ਨਹੀਂ, ਸਾਨੂੰ ਕੋਈ ਨਹੀਂ ਦੱਸਿਆ ਗਿਆ ਜੀ ਇਹਨਾਂ ਨੇ ਪਰਚਾ। ਅਸੀਂ ਤਾਂ ਇੱਕ ਖਬਰ Facebook ਤੋਂ ਪੜ੍ਹ ਕੇ ਆਏ ਹਾਂ।
ਤੇ Facebook ਤੋਂ ਆ ਕੇ ਤੁਸੀਂ ਇੱਥੇ ਧਰਨਾ ਲਾ
ਨਹੀਂ, ਧਰਨਾ ਨਹੀਂ ਲਾਇਆ, ਅਸੀਂ ਮਿਲ ਕੇ ਆਏ ਹਾਂ ਅੰਦਰ।
ਅੱਛਾ।
ਤੇ ਅੰਦਰ ਵੀ ਉਹ ਜਿਹੜੀ ਕਿ ਪਹਿਲੀ ਗੱਲ ਤਾਂ ਜਦੋਂ ਇਹਨਾਂ ਦੇ ਪਰਚਾ ਕੱਟਿਆ ਜਾਂ ਕੋਈ ਇਨਵੈਸਟੀਗੇਸ਼ਨ ਹੈ, ਸਾਡੀ ਕੋਈ ਮੀਟਿੰਗ ਨਹੀਂ ਕਰਵਾਈ ਤੇ ਕੋਈ ਇਹਨਾਂ ਨੇ ਇਨਵੈਸਟੀਗੇਸ਼ਨ ਨਹੀਂ ਕੀਤੀ। ਬਗੈਰ ਇਨਵੈਸਟੀਗੇਸ਼ਨ ਤੋਂ ਮੇਰੀ ਵਾਈਫ ਦਾ ਤੇ ਮੇਰੇ ਬੇਟੇ ਦਾ ਜਿਹੜਾ ਆ, ਇਹਨਾਂ ਨੇ ਜੋ ਵੀ ਧਾਰਾਵਾਂ ਲਾਈਆਂ ਆ, ਉਹ ਬਗੈਰ ਸਾਡੇ ਜਾਣੀ ਕਿ ਇਨਵੈਸਟੀਗੇਸ਼ਨ ਤੋਂ ਲਾਈਆਂ ਸੀ ਇਹਨਾਂ ਨੇ।
ਕੋਈ ਉੱਥੇ ਜਿੱਥੇ ਕੋਈ ਗੱਲਬਾਤ ਹੋ ਰਹੀ ਸੀ, ਉੱਥੇ ਕੋਈ ਕੈਮਰੇ ਵਗੈਰਾ ਲੱਗੇ ਆ?
ਭਾਜੀ, ਕੈਮਰੇ ਲੱਗਿਆ, ਕੈਮਰੇ ਦੇ ਵਿੱਚ ਕੁਝ ਨਹੀਂ ਆਇਆ, ਕੋਈ ਲੜਾਈ ਨਹੀਂ ਹੋਈ, ਕੋਈ ਝਗੜਾ ਨਹੀਂ, ਮਾੜੀ ਮੋਟੀ ਗੱਲ ਗਲੋਚ ਜਿਹੜੀ ਹੋਈ ਆ, ਕੋਈ ਹੋਰ ਕੋਈ ਏਡੀ ਵੱਡੀ ਕੋਈ ਗੱਲਬਾਤ ਨਹੀਂ ਹੋਈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਬਸ ਇਨਸਾਫ ਚਾਹੁੰਦੇ ਹਾਂ।
ਬਣਾ ਲਾ ਵੀਡੀਓ, ਬਣਾ ਵੀਡੀਓ, ਬਣਾ ਬਣਾ ਚੱਲ ਬਣਾ, ਸਾਡੇ ਕੋਲ ਵੀ ਬਥੇਰੀਆਂ ਪਈਆਂ। ਬਣਾ ਚੱਲ ਬਣਾ, ਖੜਾ ਉਹਦੇ ਖੜਾ, ਬਣਾ ਬਣਾ ਵੀਡੀਓ। ਆ ਖੜਾ ਮੈਂ, ਜ਼ੂਮ ਕਰਕੇ ਲੈ, ਚੰਗੀ ਤਰ੍ਹਾਂ ਸ਼ਕਲ ਲੈ ਲਾ। ਥੱਲੇ ਆ ਗਏ, ਆ ਜਾ ਥੱਲੇ ਆ ਜਾ, ਦੱਸ ਦੇ ਮੈਂ।
ਤਿੰਨ ਬੈਟ ਉਹਨੇ ਮਾਰੇ, ਇੱਕ ਬੈਟ ਇੱਥੇ ਮਾਰੇ।
ਦੂਜੀ ਧਿਰ ਵੱਲੋਂ ਪੱਤਰਕਾਰਾਂ ਨੂੰ ਇਹ ਵੀਡੀਓ ਦਿਖਾਈ ਗਈ ਹੈ, ਜਿਸ ਦੇ ਵਿੱਚ ਮੋਟਰਸਾਈਕਲ ਭੰਨਿਆ ਨਜ਼ਰ ਆ ਰਿਹਾ ਤੇ ਦੋਵੇਂ ਧਿਰਾਂ ਇੱਕ ਦੂਜੇ ਨਾਲ ਬਹਿਸਬਾਜ਼ੀ ਕਰਦੀਆਂ ਸੁਣਾਈ ਦੇ ਰਹੀਆਂ ਨੇ। ਇਸ ਦੇ ਨਾਲ ਹੀ ਕੌਂਸਲਰ ਦੇ ਮੁੰਡੇ ਤੇ ਮਾਸਟਰ ਜਸਪਾਲ ਸਿੰਘ ਹੋਰਾਂ ਨਾਲ ਝਗੜਾ ਕਰਨ ਦੇ ਇਲਜ਼ਾਮ ਲੱਗੇ ਨੇ।
ਕੱਲ੍ਹ ਇੱਕ ਮੁਕੱਦਮਾ ਦਰਜ ਹੋਇਆ ਸੀਗਾ ਕਿ ਡਾਕਟਰ ਯਸ਼ਪਾਲ ਸੀਗਾ ਜੋ ਕਿ ਆਪਣਾ ਰਵਿਦਾਸਪੁਰੇ ਮੁਹੱਲੇ 'ਚ ਰਹਿੰਦਾ ਸੀ, ਇਹਨਾਂ ਦਾ ਇੱਕ ਗੁਆਂਢੀ ਸੀਗਾ ਤਰੁਣ ਚਾਹਲ ਤੇ ਉਹਦੇ ਪਰਿਵਾਰ ਵੱਲੋਂ ਇਹਨੂੰ, ਜਿਹੜਾ ਤਰੁਣ ਚਾਹਲ ਹੈ, ਇਹਨੂੰ ਰੋਕ ਕੇ ਇਹਦੇ ਨਾਲ ਕੁੱਟਮਾਰ ਕੀਤੀ ਗਈ ਤੇ ਕੋਈ ਬਾਈਕ ਵਗੈਰਾ ਤੋੜੀ ਗਈ ਤੇ ਤੇ ਇਸ ਸੰਬੰਧੀ ਕਾਫੀ ਵੀਡੀਓਜ਼ ਵੀ ਕੰਪਲੇਨੈਂਟ ਨੇ ਪੇਸ਼ ਕੀਤੀਆਂ ਸੀਗੀਆਂ। ਤੇ ਪੜਤਾਲ ਤੋਂ ਬਾਅਦ ਤਰੁਣ ਚਾਹਲ ਦੇ ਖਿਲਾਫ ਲੜਾਈ ਝਗੜੇ ਦਾ ਤੇ ਥ੍ਰੈਟ ਕਰਨ ਸੰਬੰਧੀ ਇਹਦੀ ਮਾਤਾ ਸੰਬੰਧ ਤੇ ਕਾਰਵਾਈ ਹੋਈ ਆ ਤੇ ਉਹਦੇ ਰਿਲੇਟਡ ਚ ਇਹ ਅੱਜ ਇਕੱਠੇ ਹੋ ਕੇ ਆਏ ਸੀਗੇ ਤੇ ਇਹਨਾਂ ਦੀ ਗੱਲ ਸੁਣੀ ਗਈ ਆ ਤੇ ਇਨਕੁਆਇਰੀ ਕਰਕੇ ਜਿੱਦਾਂ ਵੀ ਹੋਏਗਾ ਅਗਲੀ ਪ੍ਰੋਸੀਡ ਕਰਾਂਗੇ ਇਹ 'ਚ।
ਪੁਲਿਸ ਅਧਿਕਾਰੀ ਨੇ ਕਿਹਾ ਕਿ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਬਾਕੀ ਸੁਦੇਸ਼ ਕੁਮਾਰ ਹੋਰਾਂ ਵੱਲੋਂ ਜੋ ਪੁਲਿਸ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ, ਉਹ ਸਾਰੇ ਬੇਬੁਨਿਆਦ ਨੇ। ਪੁਲਿਸ ਨੇ ਜਾਂਚ ਤੋਂ ਬਾਅਦ ਹੀ ਕਾਰਵਾਈ ਕੀਤੀ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।